8 ਅਕਤੂਬਰ ਨੂੰ ਰਾਤ ਹੇਡੋਂ ਚੌਕੀ ਦੇ ਨੇੜੇ ਨਾਕਾ ਲੱਗਿਆ ਹੋਇਆ ਸੀਗਾ ਤੇ ਇੱਕ ਗੱਡੀ ਜਿਹਦੇ ਵਿੱਚ ਚਾਰ ਪਰਸਨ ਸਵਾਰ ਸੀਗੇ, ਇਹਨਾਂ ਨੇ ਪੁਲਿਸ ਨੂੰ ਦੇਖ ਕੇ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਦੇ ਜੋ ਨਾਕਾਬੰਦੀ ਸੀਗੀ ਤੇ ਪੁਲਿਸ ਨੂੰ ਹਰਟ ਕਰਨ ਦੀ ਨੀਅਤ ਨਾਲ ਨਾਕੇ ਦੇ ਵਿੱਚ ਵੀ ਮਾਰ ਕੇ ਗੱਡੀ ਭਜਾ ਕੇ ਲੈ ਗਏ ਸੀਗੇ। ਤੇ ਅੱਗੇ ਜਾ ਕੇ ਇਹਨਾਂ ਨੇ ਆਪਣੀ ਗੱਡੀ ਤੋਂ ਇੱਕ ਪਰਸਨ ਨੂੰ ਉਤਾਰਤਾ ਸੀਗਾ, ਜਿਹਦਾ ਨਾਂ ਦਿਲਪ੍ਰੀਤ ਸੀਗਾ। ਤੇ ਦਿਲਪ੍ਰੀਤ ਨੂੰ ਪੁਲਿਸ ਨੇ ਜਦੋਂ ਫੜਿਆ ਤੇ ਉਹਦੇ ਕੋਲੋਂ ਇੱਕ ਪਿਸਟਲ ਰਿਕਵਰ ਹੋ ਗਈ ਸੀਗੀ। ਉਦੋਂ ਬਾਅਦ ਕਿਉਂਕਿ ਗੱਡੀ ਦਾ ਨੰਬਰ ਅਸੀਂ ਟਰੇਸ ਕਰ ਲਿਆ ਸੀਗਾ ਤੇ ਗੱਡੀ ਨੂੰ ਫਿਰ ਅੱਗੇ ਆਲਮੋਸਟ ਹੌਟ ਚੇਸ ਇਹਨਾਂ ਦੇ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਗਿਆ। ਤੇ ਗੱਡੀ ਤੋਂ ਫਿਰ ਅੱਗੇ ਇੱਕ ਲਖਦੀਪ ਨਾਂ ਦਾ ਪਰਸਨ ਤੇ ਇੱਕ ਅਮਨਿੰਦਰ ਨਾਂ ਦਾ ਪਰਸਨ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਵੀ ਇੱਕ 9 mm ਦੀ ਪਿਸਟਲ, ਜੋ ਕਿ ਟਰਕਿਸ਼ ਮੇਡ ਹੈਗੀ, ਜਿੰਗਾਨਾ ਉਹਦੇ ਉੱਪਰ ਲਿਖਿਆ ਹੋਇਆ ਸੀਗਾ ਨਾ, ਉਹ ਰਿਕਵਰ ਹੋਈ। ਟੋਟਲ ਇਨ ਤਿੰਨ ਬੰਦਿਆਂ ਦੇ ਕੋਲੋਂ ਦੋ ਪਿਸਟਲਸ ਤੇ 21 ਰਾਉਂਡਸ ਰਿਕਵਰ ਹੋਏ ਸੀਗੇ। ਇਹਨਾਂ ਨੇ ਇੱਕ ਹੋਰ ਆਪਣੇ ਸਾਥੀ, ਜਿਹਦਾ ਨਾਂ ਰਿੰਕੂ ਸੀਗਾ, ਉਹਨੂੰ ਉਤਾਰਤਾ ਸੀਗਾ। ਉਹ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਹਜੇ ਉਹਦੀ ਭਾਲ ਜਾਰੀ ਹੈਗੀ। ਤੇ ਇਹਨਾਂ ਦੀ ਜਦੋਂ ਪੁੱਛਗਿੱਛ ਅਸੀਂ ਕੀਤੀ ਤੇ ਸਾਨੂੰ ਲਖਦੀਪ ਨੇ ਦੱਸਿਆ ਕਿ ਉਹਦਾ ਬ੍ਰਦਰ ਇੰਦਰ, ਉਹ US ਦੇ ਵਿੱਚ ਰਹਿੰਦਾ ਹੈ ਤੇ ਉਹ ਇੱਕ ਸਾਹਿਬ ਸਰਬਜੋਤ ਦੇ ਨਾਲ ਉੱਥੇ ਰਹਿੰਦਾ ਹੈ, ਸਰਬਜੀਤ ਉਰਫ ਸਾਹਿਬ। ਤੇ ਅੱਜ ਜੋ ਸਾਹਿਬ ਉਰਫ ਸਾਬੀ ਹੈਗਾ, ਆ ਸਾਡੇ ਇੱਥੇ ਮਲੌਦ ਏਰੀਆ ਦਾ ਰਹਿਣ ਵਾਲਾ ਹੈਗਾ, ਇਹਦੇ ਪਿਛੋਕੜ, ਤੇ ਹੁਣ ਇਹ US ਦੇ ਵਿੱਚ ਹੈ। ਇੱਥੇ ਕੁਝ ਮਹੀਨੇ ਪਹਿਲੇ ਗ੍ਰੀਨਫੀਲਡ ਹੋਟਲ ਦੇ ਸਾਹਮਣੇ ਵੀ ਫਾਇਰਿੰਗ ਦਾ ਕੇਸ ਹੋਇਆ ਸੀਗਾ, ਜਿੱਥੇ ਦੋ ਗੈਂਗਸ ਆਪਸ ਵਿੱਚ ਲੜੀ ਸੀਗੀਆਂ। ਉਸ ਕੇਸ ਦੇ ਵਿੱਚ ਵੀ ਆ ਸਾਬੀ ਉਰਫ ਸਾਹਿਬ ਨੇ ਹੀ ਵੈਪਨਸ ਪ੍ਰੋਵਾਈਡ ਕਰਾਏ ਸੀਗੇ। ਆ ਉਸ ਵਾਰਦਾਤ ਦੇ ਵਿੱਚ ਵੀ ਆ ਜੋ ਟਰਕਿਸ਼ ਮੇਡ ਵੈਪਨ ਹੈ 9 mm, ਉਹ ਉਸ ਵਾਰਦਾਤ ਦੇ ਵਿੱਚ ਵੀ ਇਸਤੇਮਾਲ ਹੋਇਆ ਸੀਗਾ। ਤੇ ਇਹਨੇ ਆਪਣੇ ਫਾਦਰ ਦੇ ਕੋਲ, ਜੋ ਸਾਬੀ ਹੈ, ਇਹਨੇ ਆਪਣੇ ਫਾਦਰ ਦੇ ਕੋਲ ਰੱਖੇ ਸੀਗੇ। ਇਸ ਗਰੁੱਪ ਨੂੰ ਵੀ ਸਾਬੀ ਦੇ ਫਾਦਰ, ਜਿਹਦਾ ਨਾਂ ਗੁਰਦੀਪ ਹੈਗਾ, ਉਹਨੇ ਹੀ ਇਸ ਗਰੁੱਪ ਨੂੰ ਵੈਪਨ ਅੱਗੇ ਪ੍ਰੋਵਾਈਡ ਕਰਾਇਆ ਸੀਗਾ। ਤੇ ਹੁਣ ਇਸ ਵਾਲੇ ਕੇਸ ਦੇ ਵਿੱਚ ਤਿੰਨ ਪਰਸਨ ਜੋ ਕਿ ਮੌਕੇ ਤੋਂ ਫੜੇ ਗਏ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਤੇ ਉਦੋਂ ਬਾਅਦ ਗੁਰਦੀਪ ਸਿੰਘ, ਜੋ ਸਾਹਿਬ ਉਰਫ ਸਾਬੀ ਦਾ ਫਾਦਰ ਹੈਗਾ, ਤੇ ਇਹਦੇ ਨਾਲ ਨਾਲ ਇੱਕ ਸਨੀ, ਜੋ ਕਿ ਰਿੰਕੂ ਨਹੀਂ, ਸਨੀ ਸੀਗਾ, ਸਨੀ, ਉਹ ਜੋ ਵਾਂਟਡ ਹੈਗਾ। ਇਹਦੇ ਨਾਲ ਸਾਹਿਬਜੋਤ ਨੂੰ ਵੀ ਅਸੀਂ ਇਹਦੇ ਵਿੱਚ ਉਹ ਕਰ ਲਿਆ ਹੈਗਾ, ਨੋਮੀਨੇਟ ਕਰ ਲਿਆ। ਇਹਨਾਂ ਦੇ ਕਹਿਣ ਮੁਤਾਬਿਕ ਜੋ ਲਖਦੀਪ ਹੈਗਾ, ਉਹ ਅੱਗੇ ਇਹਨਾਂ ਨੂੰ ਮੋਹਾਲੀ ਲੈ ਕੇ ਜਾ ਰਿਹਾ ਸੀਗਾ। ਆਪਣੇ ਕਿਸੇ ਫਰੈਂਡ ਤੋਂ ਉਹਨੇ ਇਹਨਾਂ ਦੀ ਰਿਹਾਇਸ਼ ਦਾ ਬੰਦੋਬਸਤ ਕੀਤਾ ਸੀਗਾ। ਸਾਬੀ ਨੇ ਹੀ ਇਹਨਾਂ ਨੂੰ ਅੱਗੇ ਟਾਰਗੇਟ ਵਗੈਰਾ ਕੁਝ ਦੇਣਾ ਸੀਗਾ। ਹਜੇ ਇਹਨਾਂ ਨੂੰ ਟਾਰਗੇਟ ਬਾਰੇ ਨਹੀਂ ਪਤਾ ਸੀਗਾ। ਇਹਨਾਂ ਦਾ ਸਿਰਫ ਰਹਿਣ ਦਾ ਬੰਦੋਬਸਤ ਲਖਦੀਪ ਨੇ ਅੱਗੇ ਮੋਹਾਲੀ ਵਿਖੇ ਕਰਾਇਆ ਸੀਗਾ ਤੇ ਹੁਣ ਇਹਨਾਂ ਨੂੰ ਫੜ ਲਿਆ ਗਿਆ ਹੈ। ਤੇ ਅੱਗੇ ਦੋਨੋਂ ਚੀਜ਼ ਦੇ ਉੱਪਰ ਹੀ ਪੁਲਿਸ ਦੀ ਤਫਤੀਸ਼ ਜਾਰੀ ਹੈ ਕਿ ਵੈਪਨ ਕਿੱਥੋਂ ਕਿੱਥੋਂ ਆਏ ਹੈ, ਕੀ ਟ੍ਰੇਲ ਸੀਗੀ ਵੈਪਨ ਦੀ। ਦੂਜਾ ਹੈਗਾ ਕਿ ਇਹਨਾਂ ਨੂੰ ਅੱਗੇ ਕੀ ਟਾਰਗੇਟ ਮਿਲਣਾ ਸੀਗਾ, ਕੀ ਕੋਈ ਟਾਰਗੇਟ ਕਿਲਿੰਗ ਸੀ ਜਾਂ ਕੁਝ ਹੋਰ ਸੀਗਾ।
ਉਹ ਅਸੀਂ ਵੈਰੀਫਾਈ ਕਰਨਾ ਹੈ। ਤੀਜਾ ਹੈਗਾ ਕਿ ਇਹਨਾਂ ਦਾ ਪਹਿਲਾਂ ਵਾਲਾ ਵੀ ਕਿਸ ਕਿਸ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ, ਕਿਉਂਕਿ ਜੋ ਲਖਦੀਪ ਹੈ ਇਹਦੇ ਉੱਪਰ ਪੁਰਾਣੇ 5 FIRs ਨੇ ਤੇ ਜੋ ਸਾਬੀ ਹੈ ਇਹਦੇ ਉੱਪਰ ਇੱਕ ਜੋ ਗ੍ਰੀਨਫੀਲਡ ਵਾਲਾ ਹੋਟਲ ਵਾਲਾ ਜੋ ਮੁਕੱਦਮਾ, ਉਹਦੇ ਵਿੱਚ ਵੀ ਹੀ ਗ੍ਰੀਨਲੈਂਡ ਵਾਲਾ, ਉਹਦੇ ਵਿੱਚ ਵੀ ਵਾਂਟਡ ਹੈਗਾ। ਤੇ ਆ ਗੁਰਦੀਪ ਜੋ ਹੈ ਸਾਬੀ ਦਾ ਫਾਦਰ ਹੈ, ਇਹਦੇ ਉੱਪਰ ਵੀ 2 FIRs ਨੇ। ਪਹਿਲਾਂ ਇੱਕ NDPS ਦੀ ਵੀ ਹੈ, ਦੂਜਾ ਉਹ ਜੋ ਹੋਟਲ ਦੇ ਫਾਇਰਿੰਗ ਵਾਲੇ ਉਹ ਇਨਸੀਡੈਂਟ, ਤੀਜਾ ਇਹਦੇ ਵਿੱਚ ਵੀ ਨੋਮੀਨੇਟ ਕੀਤਾ ਗਿਆ।
ਮੈਮ, ਜਿਹੜਾ ਸਾਹਿਬਜੋਤ ਹੈ, ਇਹਨੂੰ ਬਾਹਰੋਂ ਲਿਆਉਣ ਲਈ ਵੀ ਕੁਝ ਕੀਤਾ ਜਾ ਰਿਹਾ ਹੈਗਾ ਜੀ?
ਇਹਨਾਂ ਜੀ ਬਿਲਕੁਲ, ਪਹਿਲਾਂ ਵਾਲੇ ਦੇ ਵਿੱਚ ਵੀ ਅਸੀਂ ਇਹਦਾ ਲੁੱਕਆਊਟ ਸਰਕੂਲਰ ਵੀ ਜਾਰੀ ਕਰਾਇਆ ਹੈਗਾ ਤੇ ਅੱਗੇ ਵੀ ਇਸ ਵਾਲੇ ਕੇਸ ਦੇ ਵਿੱਚ ਵੀ ਫਿਰ ਇਹਦੇ ਨਾਲ ਨਾਲ ਪੁਲਿਸ ਦੀ ਜਦੋਂ ਤਫਤੀਸ਼ ਪੂਰੀ ਹੁੰਦੀ ਹੈ, ਐਵੀਡੈਂਸ ਕਲੈਕਟ ਕਰਕੇ ਅਸੀਂ ਇਹਦਾ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰਾਏਂਗੇ ਤੇ ਇਹਨੂੰ ਵਾਪਸ ਲਾਉਣ ਦਾ ਵੀ, ਕਿਉਂਕਿ ਇੱਥੇ ਅਗਰ ਇਹ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ, ਇੱਥੇ ਅਗਰ ਇਹ ਵੈਪਨ ਰਿਲੇਟਡ ਕ੍ਰਾਈਮ ਕਰਾ ਰਿਹਾ ਹੈਗਾ, ਇੱਥੇ ਗੈਂਗ ਵਾਰਸ ਵਗੈਰਾ ਕਰਾ ਰਿਹਾ ਹੈਗਾ ਤੇ ਮਤਲਬ ਇੰਪੋਰਟੈਂਟ ਵੀ ਹੈਗਾ ਤੇ ਵਾਂਟਡ ਕ੍ਰਿਮੀਨਲ ਹੈ ਸਾਡੇ ਲਈ, ਤੇ ਅਸੀਂ ਪੂਰਾ ਲਾਉਣ ਨੂੰ ਇਹਨੂੰ ਇੱਥੇ ਤਾਂ ਕਿ ਜਸਟਿਸ ਸਰਵ ਕਰਾ ਜਾ ਸਕੇ ਤੇ ਇਹਨੂੰ ਪੂਰੇ ਲਾਉਣ ਦੀ ਕੋਸ਼ਿਸ਼ ਕਰਾਂਗੇ।
ਮੈਮ, ਇਸ ਕੇਸ ਦੇ ਵਿੱਚ ਟੋਟਲ 3 ਆਰੋਪੀ ਕਾਬੂ?
ਤਿੰਨ ਮੌਕੇ ਤੇ ਕੀਤੇ ਸੀਗੇ, ਉਹ ਤੋਂ ਬਾਅਦ ਗੁਰਦੀਪ ਜੋ ਹੈਗਾ ਸਾਬੀ ਦਾ ਫਾਦਰ, ਉਹਨੂੰ ਕੀਤਾ ਹੈ ਤੇ ਅੱਜ ਜੋ ਸੰਜੂ ਹੈਗਾ ਉਹ ਵਾਂਟਡ ਹੈ, ਜੋ ਉੱਥੇ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ। 8 ਅਕਤੂਬਰ ਨੂੰ ਰਾਤ ਹੇਡੋਂ ਚੌਕੀ ਦੇ ਨੇੜੇ ਨਾਕਾ ਲੱਗਿਆ ਹੋਇਆ ਸੀਗਾ ਤੇ ਇੱਕ ਗੱਡੀ ਜਿਹਦੇ ਵਿੱਚ 4 ਪਰਸਨ ਸਵਾਰ ਸੀਗੇ, ਇਹਨਾਂ ਨੇ ਪੁਲਿਸ ਨੂੰ ਦੇਖ ਕੇ ਗੱਡੀ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ। ਪੁਲਿਸ ਤੇ ਜੋ ਨਾਕਾਬੰਦੀ ਸੀਗੀ ਤੇ ਪੁਲਿਸ ਨੂੰ ਹਰਟ ਕਰਨ ਦੀ ਨੀਅਤ ਨਾਲ ਨਾਕੇ ਦੇ ਵਿੱਚ ਵੀ ਮਾਰ ਕੇ ਗੱਡੀ ਭਜਾ ਕੇ ਲੈ ਗਏ ਸੀਗੇ ਤੇ ਅੱਗੇ ਜਾ ਕੇ ਇਹਨਾਂ ਨੇ ਆਪਣੀ ਗੱਡੀ ਤੋਂ ਇੱਕ ਪਰਸਨ ਨੂੰ ਉਤਾਰਤਾ ਸੀਗਾ ਜਿਹਦਾ ਨਾਂ ਦਿਲਪ੍ਰੀਤ ਸੀਗਾ। ਤੇ ਦਿਲਪ੍ਰੀਤ ਨੂੰ ਪੁਲਿਸ ਨੇ ਜਦੋਂ ਫੜਿਆ ਤੇ ਉਹਦੇ ਕੋਲੋਂ ਇੱਕ ਪਿਸਟਲ ਰਿਕਵਰ ਹੋ ਗਈ ਸੀਗੀ। ਉਦੋਂ ਬਾਅਦ ਕਿਉਂਕਿ ਗੱਡੀ ਦਾ ਨੰਬਰ ਅਸੀਂ ਟਰੇਸ ਕਰ ਲਿਆ ਸੀਗਾ ਤੇ ਗੱਡੀ ਨੂੰ ਫਿਰ ਅੱਗੇ ਆਲਮੋਸਟ ਹੌਟ ਚੇਸ ਇਹਨਾਂ ਦੇ ਪਿੱਛਾ ਕਰਕੇ ਇਹਨਾਂ ਨੂੰ ਫੜਿਆ ਗਿਆ ਤੇ ਗੱਡੀ ਤੋਂ ਫਿਰ ਅੱਗੇ ਇੱਕ ਲਖਦੀਪ ਨਾਂ ਦਾ ਪਰਸਨ ਤੇ ਇੱਕ ਅਮਨਿੰਦਰ ਨਾਂ ਦਾ ਪਰਸਨ, ਇਹਨਾਂ ਨੂੰ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਵੀ ਇੱਕ 9 mm ਦੀ ਪਿਸਟਲ ਜੋ ਕਿ ਟਰਕਿਸ਼ ਮੇਡ ਹੈਗੀ, ਜਿੰਗਾਨਾ ਉਹਦੇ ਉੱਪਰ ਲਿਖਿਆ ਹੋਇਆ ਸੀਗਾ ਨਾ, ਉਹ ਰਿਕਵਰ ਹੋਈ। ਟੋਟਲ ਇਨ ਤਿੰਨ ਬੰਦਿਆਂ ਦੇ ਕੋਲੋਂ ਦੋ ਪਿਸਟਲਸ ਤੇ 21 ਰਾਉਂਡਸ ਰਿਕਵਰ ਹੋਏ ਸੀਗੇ। ਇਹਨਾਂ ਨੇ ਇੱਕ ਹੋਰ ਆਪਣੇ ਸਾਥੀ ਜਿਹਦਾ ਨਾਂ ਰਿੰਕੂ ਸੀਗਾ, ਉਹਨੂੰ ਉਤਾਰਤਾ ਸੀਗਾ। ਉਹ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ, ਹਜੇ ਉਹਦੀ ਭਾਲ ਜਾਰੀ ਹੈਗੀ। ਤੇ ਇਹਨਾਂ ਦੀ ਜਦੋਂ ਪੁੱਛਗਿੱਛ ਅਸੀਂ ਕੀਤੀ ਤੇ ਸਾਨੂੰ ਲਖਦੀਪ ਨੇ ਦੱਸਿਆ ਕਿ ਉਹਦਾ ਬ੍ਰਦਰ ਇੰਦਰ, ਉਹ US ਦੇ ਵਿੱਚ ਰਹਿੰਦਾ ਹੈ ਤੇ ਉਹ ਇੱਕ ਸਾਹਿਬ ਸਾਹਿਬ ਸਰਬਜੀਤ, ਸਰਬਜੋਤ ਦੇ ਨਾਲ ਉੱਥੇ ਰਹਿੰਦਾ, ਸਰਬਜੀਤ ਉਰਫ ਸਾਹਿਬ। ਤੇ ਅੱਜ ਜੋ ਸਾਹਿਬ ਉਰਫ ਸਾਬੀ ਹੈਗਾ ਆ, ਸਾਡੇ ਇੱਥੇ ਮਲੌਦ ਏਰੀਆ ਦਾ ਰਹਿਣ ਵਾਲਾ ਹੈਗਾ, ਇਹਦੇ ਪਿਛੋਕੜ, ਤੇ ਹੁਣ ਇਹ ਯੂਐਸ ਦੇ ਵਿੱਚ ਹੈ। ਇੱਥੇ ਕੁਝ ਮਹੀਨੇ ਪਹਿਲੇ ਗ੍ਰੀਨਫੀਲਡ ਹੋਟਲ ਦੇ ਸਾਹਮਣੇ ਵੀ ਫਾਇਰਿੰਗ ਦਾ ਕੇਸ ਹੋਇਆ ਸੀਗਾ, ਜਿੱਥੇ ਦੋ ਗੈਂਗਸ ਆਪਸ ਵਿੱਚ ਲੜੀ ਸੀਗੀਆਂ। ਉਸ ਕੇਸ ਦੇ ਵਿੱਚ ਵੀ ਆ ਸਾਬੀ ਉਰਫ ਸਾਹਿਬ ਨੇ ਹੀ ਵੈਪਨਸ ਪ੍ਰੋਵਾਈਡ ਕਰਾਏ ਸੀਗੇ। ਆ ਉਸ ਵਾਰਦਾਤ ਦੇ ਵਿੱਚ ਵੀ ਆ ਜੋ ਟਰਕਿਸ਼ ਮੇਡ ਵੈਪਨ ਹੈ 9 mm, ਉਹ ਉਸ ਵਾਰਦਾਤ ਦੇ ਵਿੱਚ ਵੀ ਇਸਤੇਮਾਲ ਹੋਇਆ ਸੀਗਾ। ਤੇ ਇਹਨੇ ਆਪਣੇ ਫਾਦਰ ਦੇ ਕੋਲ, ਜੋ ਸਾਬੀ ਹੈ, ਇਹਨੇ ਆਪਣੇ ਫਾਦਰ ਦੇ ਕੋਲ ਰੱਖੇ ਸੀਗੇ। ਇਸ ਗਰੁੱਪ ਨੂੰ ਵੀ ਸਾਬੀ ਦੇ ਫਾਦਰ, ਜਿਹਦਾ ਨਾਂ ਗੁਰਦੀਪ ਹੈਗਾ, ਉਹਨੇ ਹੀ ਇਸ ਗਰੁੱਪ ਨੂੰ ਵੈਪਨ ਅੱਗੇ ਪ੍ਰੋਵਾਈਡ ਕਰਾਇਆ ਸੀਗਾ। ਤੇ ਹੁਣ ਇਸ ਵਾਲੇ ਕੇਸ ਦੇ ਵਿੱਚ ਤਿੰਨ ਪਰਸਨ ਜੋ ਕਿ ਮੌਕੇ ਤੋਂ ਫੜੇ ਗਏ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਤੇ ਉਦੋਂ ਬਾਅਦ ਗੁਰਦੀਪ ਸਿੰਘ, ਜੋ ਸਾਹਿਬ ਉਰਫ ਸਾਬੀ ਦਾ ਫਾਦਰ ਹੈਗਾ, ਤੇ ਇਹਦੇ ਨਾਲ ਨਾਲ ਇੱਕ ਸਨੀ, ਜੋ ਕਿ ਰਿੰਕੂ ਨਹੀਂ, ਸਨੀ ਸੀਗਾ, ਸਨੀ ਉਹ ਜੋ ਵਾਂਟਡ ਹੈਗਾ। ਇਹਦੇ ਨਾਲ ਸਾਹਿਬਜੋਤ ਨੂੰ ਵੀ ਅਸੀਂ ਇਹਦੇ ਵਿੱਚ ਉਹ ਕਰ ਲਿਆ ਹੈਗਾ, ਨੋਮੀਨੇਟ ਕਰ ਲਿਆ। ਇਹਨਾਂ ਦੇ ਕਹਿਣ ਮੁਤਾਬਿਕ ਜੋ ਲਖਦੀਪ ਹੈਗਾ, ਉਹ ਅੱਗੇ ਇਹਨਾਂ ਨੂੰ ਮੋਹਾਲੀ ਲੈ ਕੇ ਜਾ ਰਿਹਾ ਸੀਗਾ। ਆਪਣੇ ਕਿਸੇ ਫਰੈਂਡ ਤੋਂ ਉਹਨੇ ਇਹਨਾਂ ਦੀ ਰਿਹਾਇਸ਼ ਦਾ ਬੰਦੋਬਸਤ ਕੀਤਾ ਸੀਗਾ। ਸਾਬੀ ਨੇ ਹੀ ਇਹਨਾਂ ਨੂੰ ਅੱਗੇ ਟਾਰਗੇਟ ਵਗੈਰਾ ਕੁਝ ਦੇਣਾ ਸੀਗਾ। ਹਜੇ ਇਹਨਾਂ ਨੂੰ ਟਾਰਗੇਟ ਬਾਰੇ ਨਹੀਂ ਪਤਾ ਸੀਗਾ। ਇਹਨਾਂ ਦਾ ਸਿਰਫ ਰਹਿਣ ਦਾ ਬੰਦੋਬਸਤ ਲਖਦੀਪ ਨੇ ਅੱਗੇ ਮੋਹਾਲੀ ਵਿਖੇ ਕਰਾਇਆ ਸੀਗਾ ਤੇ ਹੁਣ ਇਹਨਾਂ ਨੂੰ ਫੜ ਲਿਆ ਗਿਆ ਹੈ। ਤੇ ਅੱਗੇ ਦੋਨੋਂ ਚੀਜ਼ ਦੇ ਉੱਪਰ ਹੀ ਪੁਲਿਸ ਦੀ ਤਫਤੀਸ਼ ਜਾਰੀ ਹੈ ਕਿ ਵੈਪਨ ਕਿੱਥੋਂ ਕਿੱਥੋਂ ਆਏ ਹੈ, ਕੀ ਟ੍ਰੇਲ ਸੀਗੀ ਵੈਪਨ ਦੀ। ਦੂਜਾ ਹੈਗਾ ਕਿ ਇਹਨਾਂ ਨੂੰ ਅੱਗੇ ਕੀ ਟਾਰਗੇਟ ਮਿਲਣਾ ਸੀਗਾ, ਕੀ ਕੋਈ ਟਾਰਗੇਟ ਕਿਲਿੰਗ ਸੀ ਜਾਂ ਕੁਝ ਹੋਰ ਸੀਗਾ, ਉਹ ਅਸੀਂ ਵੈਰੀਫਾਈ ਕਰਨਾ ਹੈ। ਤੀਜਾ ਹੈਗਾ ਕਿ ਇਹਨਾਂ ਦਾ ਪਹਿਲਾਂ ਵਾਲਾ ਵੀ ਕਿਸ ਕਿਸ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ, ਕਿਉਂਕਿ ਜੋ ਲਖਦੀਪ ਹੈ, ਇਹਦੇ ਉੱਪਰ ਪੁਰਾਣੇ ਪੰਜ FIRs ਨੇ ਤੇ ਜੋ ਸਾਬੀ ਹੈ, ਇਹਦੇ ਉੱਪਰ ਇੱਕ ਜੋ ਗ੍ਰੀਨਫੀਲਡ ਵਾਲਾ ਹੋਟਲ ਵਾਲਾ ਜੋ ਮੁਕੱਦਮਾ, ਉਹਦੇ ਵਿੱਚ ਵੀ ਹੀ, ਗ੍ਰੀਨਲੈਂਡ ਵਾਲਾ, ਉਹਦੇ ਵਿੱਚ ਵੀ ਵਾਂਟਡ ਹੈਗਾ। ਤੇ ਆ ਗੁਰਦੀਪ ਜੋ ਹੈ, ਸਾਬੀ ਦਾ ਫਾਦਰ ਹੈ, ਇਹਦੇ ਉੱਪਰ ਵੀ ਦੋ FIRs ਹੈ। ਪਹਿਲਾਂ ਇੱਕ NDPS ਦੀ ਵੀ ਹੈ, ਦੂਜਾ ਉਹ ਜੋ ਹੋਟਲ ਦੇ ਫਾਇਰਿੰਗ ਵਾਲੇ ਉਹ ਇਨਸੀਡੈਂਟ, ਤੀਜਾ ਇਹਦੇ ਵਿੱਚ ਵੀ ਨੋਮੀਨੇਟ ਕੀਤਾ ਗਿਆ।
ਮੈਮ, ਜਿਹੜਾ ਸਾਹਿਬਜੋਤ ਹੈ, ਇਹਨੂੰ ਬਾਹਰੋਂ ਲਿਆਉਣ ਲਈ ਵੀ ਕੁਝ ਕੀਤਾ ਜਾ ਰਿਹਾ ਹੈਗਾ ਜੀ?
ਇਹਨਾਂ ਜੀ ਬਿਲਕੁਲ, ਪਹਿਲਾਂ ਵਾਲੇ ਦੇ ਵਿੱਚ ਵੀ ਅਸੀਂ ਇਹਦਾ ਲੁੱਕਆਊਟ ਸਰਕੂਲਰ ਵੀ ਜਾਰੀ ਕਰਾਇਆ ਹੈਗਾ ਤੇ ਅੱਗੇ ਵੀ ਇਸ ਵਾਲੇ ਕੇਸ ਦੇ ਵਿੱਚ ਵੀ। ਫਿਰ ਇਹਦੇ ਨਾਲ ਨਾਲ ਪੁਲਿਸ ਦੀ ਜਦੋਂ ਤਫਤੀਸ਼ ਪੂਰੀ ਹੁੰਦੀ ਹੈ, ਐਵੀਡੈਂਸ ਕਲੈਕਟ ਕਰਕੇ ਅਸੀਂ ਇਹਦਾ ਰੈੱਡ ਕਾਰਨਰ ਨੋਟਿਸ ਵੀ ਜਾਰੀ ਕਰਾਏਂਗੇ ਤੇ ਇਹਨੂੰ ਵਾਪਸ ਲਾਉਣ ਦਾ ਵੀ, ਕਿਉਂਕਿ ਇੱਥੇ ਅਗਰ ਇਹ ਕ੍ਰਾਈਮ ਦੇ ਵਿੱਚ ਇਨਵੋਲਵਡ ਹੈ, ਇੱਥੇ ਅਗਰ ਇਹ ਵੈਪਨ ਰਿਲੇਟਡ ਕ੍ਰਾਈਮ ਕਰਾ ਰਿਹਾ ਹੈਗਾ, ਇੱਥੇ ਗੈਂਗ ਵਾਰਸ ਵਗੈਰਾ ਕਰਾ ਰਿਹਾ ਹੈਗਾ, ਤੇ ਮਤਲਬ ਇੰਪੋਰਟੈਂਟ ਵੀ ਹੈਗਾ ਤੇ ਵਾਂਟਡ ਕ੍ਰਿਮੀਨਲ ਹੈ ਸਾਡੇ ਲਈ, ਤੇ ਅਸੀਂ ਪੂਰਾ ਲਾਉਣ ਨੂੰ ਇਹਨੂੰ ਇੱਥੇ ਤਾਂ ਕਿ ਜਸਟਿਸ ਸਰਵ ਕਰਾ ਜਾ ਸਕੇ, ਤੇ ਇਹਨੂੰ ਪੂਰੇ ਲਾਉਣ ਦੀ ਕੋਸ਼ਿਸ਼ ਕਰਾਂਗੇ।
ਮੈਮ, ਇਸ ਕੇਸ ਦੇ ਵਿੱਚ ਟੋਟਲ ਤਿੰਨ ਆਰੋਪੀ ਕਾਬੂ?
ਤਿੰਨ ਮੌਕੇ ਤੇ ਕੀਤੇ ਸੀਗੇ, ਉਹ ਤੋਂ ਬਾਅਦ ਗੁਰਦੀਪ ਜੋ ਹੈਗਾ, ਸਾਬੀ ਦਾ ਫਾਦਰ, ਉਹਨੂੰ ਕੀਤਾ ਹੈ ਤੇ ਅੱਜ ਜੋ ਸੰਜੂ ਹੈਗਾ, ਉਹ ਵਾਂਟਡ ਹੈ, ਜੋ ਉੱਥੇ ਪਿੱਛੇ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ।